ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ farming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਜੀ ਕਣਕ ਸਰੋਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਕਣਕ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਆਪਾਂ ਦਿੱਲੀ ਮੰਡੀ ਦੀ, ਜਿੱਥੇ ਅੱਜ ਰੇਟ ਰਿਹਾ ਜੀ ਕੁਝ ਇਸ ਮੁਤਾਬਕ ਸਾਢੇ ਛੱਬੀ ਸੌ ਜੀ ਐਮਪੀ ਲਾਈਨ, ਯੂਪੀ ਲਾਈਨ ਸਾਢੇ ਛੱਬੀ ਸੌ ਜੀ, ਰਾਜਸਥਾਨ ਲਾਈਨ ਸਾਢੇ ਛੱਬੀ ਸੌ ਰੁਪਏ ਰਿਹਾ ਜੀ। ਉਸ ਤੋਂ ਬਾਅਦ ਜੀ ਪਟਨਾ ਮੰਡੀ ਛੱਬੀ ਸੌ ਰੁਪਏ ਜੀ, ਅਲਵਰ ਮੰਡੀ ਪੱਚੀ ਸੌ ਤੇ ਪੰਜਾਹ ਰੁਪਏ ਜੀ, ਰਾਏਸੇਨ ਮੰਡੀ ਪੱਚੀ ਸੌ ਤੇ ਪੰਜਾਹ ਰੁਪਏ, ਸਿਆਣਾ ਮੰਡੀ ਚੌਵੀ ਸੌ ਤੇ ਪੱਚੀ ਰੁਪਏ ਰਿਹਾ ਜੀ। ਫਿਰ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਏ ਜੀ, ਖੰਨਾ ਮੰਡੀ ਛੱਬੀ ਸੌ ਜੀ, ਜਹਾਂਗੀਰਾਬਾਦ ਚੌਵੀ ਸੌ ਤੀਹ ਰੁਪਏ, ਜਲਗਾਂਵ ਸਤਾਈ ਰੁਪਏ ਸਤਾਈ ਸੌ ਰੁਪਏ ਜੀ, ਮੁੰਬਈ ਮੰਡੀ ਸਤਾਈ ਸੌ ਪਝੱਤਰ ਰੁਪਏ ਜੀ, ਰਾਜਕੋਟ ਮੰਡੀ ਚੌਵੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਜੀ। ਉਸ ਤੋਂ ਬਾਅਦ ਆਉਂਦੀ ਜੀ ਔਰੰਗਾਬਾਦ ਸਾਢੇ ਪੱਚੀ ਸੌ ਤੋਂ ਛੱਬੀ ਸੌ ਰੁਪਏ ਤੱਕ ਅੱਜ ਕਣਕ ਸੇਲ ਹੋਈ ਹੈ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੀ ਅੱਜ ਸਰ੍ਹੋਂ ਦੇ ਰੇਟਾਂ ਦੀ। ਜਿਹੜਾ ਓਵਰਆਲ ਮਾਰਕੀਟ ਦਾ ਰੇਟ ਰਿਹਾ ਜੀ, ਉਹ ਅੱਜ ਸੌ ਰੁਪਏ ਮੰਦਾ ਰਿਹਾ। ਸਭ ਤੋਂ ਪਹਿਲਾਂ ਆਉਂਦੀ ਹੈ ਜੀ ਜੈਪੁਰ ਮੰਡੀ ਬਾਹਠ ਸੌ ਤੇ ਪਝੱਤਰ ਰੁਪਏ ਜੀ, ਦਿੱਲੀ ਮੰਡੀ ਇਕਾਹਠ ਸੌ ਜੀ, ਭਰਤਪੁਰ ਮੰਡੀ ਉਨਾਹਠ ਸੌ ਇੱਕ ਰੁਪਏ ਜੀ, ਸਲੋਨੀ ਪਲਾਂਟ ਦੇ ਵਿੱਚ ਸ਼ਾਹਬਾਦ ਨੂੰ ਹੈਗਾ ਜੀ ਅਠਾਹਠ ਸੌ ਪਝੱਤਰ ਰੁਪਏ, ਦਨੇਰ ਹੈਗਾ ਅਠਾਹਠ ਸੌ ਪਝੱਤਰ, ਅਲਵਰ ਹੈਗਾ ਸਤਾਹਠ ਸੌ ਪਝੱਤਰ ਤੇ ਕੋਟਾ ਸਰੋਂ ਹੈਗੀ ਹੈ ਜੀ ਸਤਾਹਠ ਸੌ ਤੇ ਪਝੱਤਰ ਰੁਪਏ ਜੀ। ਇਹ ਹੁੰਦੀ ਜੀ ਮਿੱਲ ਦਾ ਰੇਟ। ਜਿਹੜੇ ਪਲਾਂਟਾਂ ਵਾਲਾ ਰੇਟ ਹੈ, ਇਹਦਾ ਆਮ ਨਾਲੋਂ ਰੇਟ ਵੱਧ ਹੁੰਦਾ ਕਿਉਂਕਿ ਇਹਦੇ ਵਿੱਚ ਪ੍ਰੋਸੈਸਿੰਗ ਪੈ ਜਾਂਦੀ ਹੈ। ਉਸ ਤੋਂ ਬਾਅਦ ਜੀ ਗੰਗਪੁਰ ਉਨਾਹਠ ਸੌ ਜੀ, ਖੈਰਥਲ ਸਾਢੇ ਅਠਵੰਜਾ ਸੌ ਜੀ, ਗੋਇਲਕੋਟਾ ਇਕਾਹਠ ਸੌ ਜੀ, ਅਲਵਰ ਉਨਾਹਠ ਸੌ ਰੁਪਏ ਜੀ। ਜੇ ਆਪਾਂ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਅੰਮ੍ਰਿਤਸਰ ਮੰਡੀ ਸਾਢੇ ਅਠਵੰਜਾ ਸੌ ਰੁਪਏ ਦੀ। ਉਸ ਤੋਂ ਬਾਅਦ ਜੀ ਕੋਟਕਪੁਰਾ ਮੰਡੀ ਸਾਢੇ ਪਚਵੰਜਾ ਸੌ ਰੁਪਏ ਜੀ, ਮੁਕਤਸਰ ਮੰਡੀ ਸਾਢੇ ਬਵੰਜਾ ਸੌ ਰੁਪਏ ਤੋਂ ਲੈ ਕੇ ਸਾਢੇ ਛਪੰਜਾ ਸੌ ਸਤਵੰਜਾ ਸੌ ਰੁਪਏ ਦੀ ਰੇਂਜ ਵਿੱਚ ਅੱਜ ਸਰੋਂ ਸੇਲ ਹੋਈ ਹੈ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ।